ਫਿਟ ਬਾਈਕਰਜ਼ ਕਲੱਬ ਵੱਲੋਂ ਹੁਸ਼ਿਆਰਪੁਰ ਸਾਈਕਲੋਥਨ ਹਮੇਸ਼ਾ ਹਰ ਸਾਲ ਕਰਵਾਇਆ ਜਾਂਦਾ ਹੈ। ਔਰ ਮੈਂ ਬਹੁਤ ਮੁਬਾਰਕਬਾਦ ਦਿੰਦਾ ਹੈ ਸਾਡੇ ਜਿੰਨੇ ਵੀ ਫਿਟ ਬਾਈਕਰਜ਼ ਕਲੱਬ ਦੇ ਮੈਂਬਰ ਸਹਿਬਾਨ ਔਰ ਖਾਸ ਤੌਰ ਤੇ ਇਸ ਇਨੀਸ਼ੀਏਟਿਵ ਦੇ ਲਈ ਮੇਰੇ ਬਹੁਤ ਹੀ ਅਜ਼ੀਜ਼ ਦੋਸਤ ਸਚਦੇਵਾ ਸਾਹਿਬ ਜਿਨ੍ਹਾਂ ਦੀ ਰਹਿਨਮਾਈ ਹੇਠ ਹਮੇਸ਼ਾ ਇਹ ਜਿਹੜਾ ਹਰ ਸਾਲ ਇਹ ਰਿਕਾਰਡ ਬ੍ਰੇਕਿੰਗ ਜਿਹੜੇ ਕੰਪੀਟੀਸ਼ਨ ਹੈ ਇਹ ਕਰਵਾਏ ਜਾਂਦੇ ਮੈਨੂੰ ਇਸ ਗੱਲ ਦਾ ਮਾਣ ਹੈ ਭੀਗ ਐਮ ਪੀ ਹੁਸ਼ਿਆਰਪੁਰ ਦੇ ਐਮ ਪੀ ਹੋਣ ਦੇ ਨਾਤੇ ਹੁਸ਼ਿਆਰਪੁਰ ਨੇ ਹੁਸ਼ਿਆਰਪੁਰ ਦੇ ਫਿਟ ਬਾਈਕਰਜ਼ ਕਲੱਬ ਵੱਲੋਂ ਅਨੇਕਾਂ ਰਿਕਾਰਡ ਸਥਾਪਿਤ ਕੀਤੇ ਗਏ ਆ ਪਿੱਛੇ ਜਿਹੜਾ ਕੰਪੀਟੀਸ਼ਨ ਹੋਇਆ ਨਵੰਬਰ ਦੇ ਵਿੱਚ ਉਸ ਦੇ ਵਿੱਚ ਇੰਡੀਆ ਦੇ ਵਿੱਚ ਰਿਕਾਰਡ ਬਣਾਇਆ ਗਿਆ ਔਰ ਇੱਥੋਂ ਤੱਕ ਕਿ ਕਈ ਐਸੇ ਵੱਡੇ ਕੰਪੀਟੀਸ਼ਨ ਵੀ ਹੋਏ ਜਿਸ ਦੇ ਵਿੱਚ ਲਗਭਗ 10000 ਪਾਰਟਿਸਪੈਂਟਸ ਨੇ ਜਿਹੜਾ ਉਹਦੇ ਵਿੱਚ ਭਾਗ ਲਿਆ ਔਰ ਇਹ ਖੁਸ਼ੀ ਦੀ ਗੱਲ ਹੈ ਕਿ ਏ ਮੇਰਾ خیال ਕੇ ਹੁਸ਼ਿਆਰਪੁਰ ਸਾਡਾ ਕੋਈ ਬਹੁਤ ਜਿਆਦਾ ਵੱਡਾ ਸ਼ਹਿਰ ਨਹੀਂ ਈਵਨ ਐਸ ਮੈਟਰੋਪੋਲੀਟਨ ਸਿਟੀਜ਼ ਦੇ ਵਿੱਚ ਵੀ ਅਜਿਹੇ ਕੰਪੀਟੀਸ਼ਨ ਜਿਹੜੇ ਆ ਕਰਵਾਉਣ ਲੱਗੇ ਹਜ਼ਾਰ ਵਾਰ ਸੋਚਿਆ ਜਾਂਦਾ ਪਰ ਮੈਂ ਆਪਣੇ ਫਿਟ ਬਾਈਕਿਸ ਕਲੱਬ ਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਵਾ ਦਿੰਦਾ ਉਹਨਾਂ ਦੇ ਐਫਰਟਸ ਦੇ ਲਈ ਔਰ ਦੂਸਰਾ ਇਹ ਵੀ ਮੁਬਾਰਕਵਾ ਦਿੰਦਾ ਕਿ ਅੱਜ ਜਿਹੜੀ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਉਹ ਸਾਡੇ ਅੱਜ ਇੱਥੋਂ ਮੇਰੇ ਦੁਆਰਾ ਸ਼ੁਰੂ ਕੀਤੀ ਗਈ ਹੈ ਮੈਂ ਧੰਨਵਾਦ ਕਰਦਾ ਔਰ ਸਚਦੇਵਾ ਸਾਹਿਬ ਦਾ ਧੰਨਵਾਦ ਕਰਦਾ ਔਰ ਸਾਡੇ ਰੈਸੀ ਸਾਹਿਬ ਦੀ ਜਿਹੜੀ ਫਸਟ ਰਜਿਸਟ੍ਰੇਸ਼ਨ ਉਹਨਾਂ ਨੂੰ ਮੁਬਾਰਕਵਾਹ ਦਿੰਦਾ ਔਰ ਮੈਨੂੰ ਮਾਣ ਹੈ ਕਿ ਰੈਸੀ ਸਾਹਿਬ ਨੇ ਸਾਨੂੰ ਸਾਈਕਲਿੰਗ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੇ ਵੀ ਉਹਨੂੰ ਪੈरिस ਤੱਕ ਸਾਨੂੰ ਰਿਪਰੈਜ਼ੈਂਟ ਕੀਤਾ ਸੋ ਉਹਨਾਂ ਦਾ ਧੰਨਵਾਦ ਮੁਬਾਰਕਵਾਦ ਤੇ ਮੈਨੂੰ ਪੂਰੀ ਉਮੀਦ ਹੈ ਕਿ ਜਿਸ ਮਿਸ਼ਨ ਦੇ ਨਾਲ ਸਾਡਾ ਇੱਕ ਕਲੱਬ ਜਿਹੜਾ ਕੰਮ ਕਰ ਰਿਹਾ ਖਾਸ ਔਰਤਾਂ ਜਿੱਥੇ ਪਾਰਟਿਸਪੈਂਟਸ ਨੂੰ ਫ੍ਰੀ ਜਿਹੜੀ ਹੈ ਉਹਨਾਂ ਦੀ ਕੋਈ ਕਈ ਵਾਰ ਫੀਸ ਵੀ ਨਹੀਂ ਹੈ ਪਰ ਜੇ ਕੋਈ ਫੀਸ ਹੈ ਵੀ ਤਾਂ ਉੱਥੇ ਉਹਦੇ ਬਰਾਬਰ ਆਪਣੇ ਕੋਲ ਚਾਰजेस ਪਾ ਕੇ ਸਾਡੇ ਆਸ਼ਾ ਕਿਰਨ ਸੇਵਾ ਸੁਸਾਇਟੀ ਹੈ ਜਿਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਜਾਂਦਾ ਹੈ ਔਰ ਸਜਦੇਵਾ ਸਾਹਿਬ ਦਾ ਪਹਿਲੇ ਵੀ ਬਤੌਰ ਚੇਅਰਮੈਨ ਬਹੁਤ ਵੱਡੀ ਕੰਟਰੀਬਿਊਸ਼ਨ ਜਿਹੜੀ ਸਾਡੇ ਉਸ ਸੇਵਾ ਸੁਸਾਇਟੀ ਦੇ ਵਿੱਚ ਰਹੀ ਹੈ ਸੋ ਆਈ ਵਿਸ਼ ਥਮ 올 ਦਾ ਬੈਸਟ ਤੇ ਮੈਨੂੰ ਪੂਰਾ ਯਕੀਨ ਹੈ ਕਿ ਇੱਕ ਦਿਨ ਸਾਡਾ ਇਹ ਗਿਨੀਸ ਬੁੱਕ ਆਫ ਵਰਲਡ ਰਿਕਾਰਡ ਦੇ ਵਿੱਚ ਸਾਡਾ ਹੁਸ਼ਿਆਰਪੁਰ ਨੂੰ ਜਿਹੜਾ ਸਾਡੇ ਫਿਟ ਬਾਈਕਿਸ ਕਲੱਬ ਜਿਹੜਾ ਸ਼ਾਮਿਲ ਕਰਵਾਏਗਾ ਸੋ ਬਹੁਤ ਮੁਬਾਰਕਬਾਦ ਥੈਂਕ ਯੂ ਥੈਂਕ ਯੂ ਵੈਰੀ ਮਚ ਅੱਜ ਜਿਹੜੀ ਸਾਈਕਲੋਨ ਸ਼ੁਰੂ ਹੋਣ ਜਾ ਰਹੀ ਹੈ ਉਹਦੇ ਬਾਰੇ ਦੱਸੋ ਸਾਰਾ ਕੀ ਇਵੈਂਟ ਹੈਗਾ ਹੈ ਤੇ ਕੀ ਰੂਟ ਪਲਾਨ ਹੈਗਾ ਹੈ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਬਹੁਤ-ਬਹੁਤ ਥੈਂਕਸ ਕਰਦੇ ਆ ਕਿ ਜਿਹੜੀ ਸេចਦੇਵ ਸੋਖਾਪੁਰ ਸਾਈਕਲੋਥਨ ਸੀਜ਼ਨ 5 ਜਿਹੜਾ ਕਿ 6 April ਨੂੰ ਹੋਣ ਜਾ ਰਿਹਾ ਅੱਜ ਅਸੀਂ ਉਹਨਾਂ ਦੇ ਕਰਕਮਲਾਂ ਨਾਲ ਇਹਦੀ ਰਜਿਸਟ੍ਰੇਸ਼ਨ ਪ੍ਰੋਸੈਸ ਅੱਜ ਸ਼ੁਰੂ ਕੀਤਾ ਹੈ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇਹ ਇਵੈਂਟ ਕਰਵਾਇਆ ਜਾ ਰਿਹਾ ਅਸੀਂ ਫਿਟ ਬਾਈਕਰ ਕਲੱਬ ਸਾਲ 'ਚ ਦੋ ਸਾਈਕਲੋਥਨ ਕਰਾਉਂਦੀ ਹੈ ਇੱਕ ਜੂਨੀਅਰ ਤੇ ਇੱਕ ਸੀਨੀਅਰ ਜੂਨੀਅਰ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਜਿਹੜੀ ਅਸੀਂ 10 ਨਵੰਬਰ ਨੂੰ ਕਰਵਾਈ ਸੀਗੀ ਉਹਦੇ 'ਚ ਜਿੱਥੇ ਅਸੀਂ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਵੀ ਸ਼ਾਮਲ ਹੋਏ ਔਰ ਉਸ ਇਵੈਂਟ ਦੇ ਵਿੱਚ 10000 ਤੋਂ ਵੱਧ ਪਾਰਟਿਸਪੈਂਟ ਸੀਗੇ ਔਰ ਇਹ ਵਾਲਾ ਜਿਹੜਾ ਇਵੈਂਟ ਹੈ ਇਹ ਸਾਡਾ 100 ਕਿਲੋਮੀਟਰ ਦਾ ਹੁੰਦਾ ਹੈ ਇਸ ਵਾਰੀ ਅਸੀਂ ਰੂਟ ਥੋੜਾ ਦੇ ਵਿੱਚ ਚੇਂਜ ਕੀਤਾ ਔਰ ਲਾਸਟ ਈਅਰ ਤਾਂ ਜਿਹੜਾ ਹੋਇਆ ਸੀ ਇੱਥੋਂ ਹੁਸ਼ਾਹਪੁਰ ਤੋਂ ਗੜਸ਼ੰਕਰ ਦੇ ਨਾਲ ਅੱਗੇ ਸਮੁੰਦਰਾ ਉੱਥੋਂ ਯੂ-ਟਰਨ ਲੈ ਕੇ ਵਾਪਸ ਆਏ ਸੀ ਲੇਕਿਨ ਜਿਹੜੀ ਸਾਨੂੰ ਫੀਡਬੈਕ ਮਿਲੀ ਸੀ ਉਹ ਅਸੀਂ ਵੀ ਹਿਮਾਲਪੁਰ ਤੇ ਗੜਸ਼ੰਕਰ ਦੇ ਵਿੱਚ ਟ੍ਰੈਫਿਕ ਜਿਹੜੀ ਆ ਬਹੁਤ ਜ਼ਿਆਦਾ ਰਹਿੰਦੀ ਹੈ ਉਸ ਪਾਰਟਿਕੂਲ ਦੋ ਜੰਕਸ਼ਨ ਪੁਆਇੰਟ ਦੇ ਉੱਤੇ ਤਾਂ ਇਸ ਵਾਰ ਅਸੀਂ ਰੂਟ ਥੋੜਾ ਜਿਹਾ ਚੇਂਜ ਕਰਕੇ ਇੱਥੋਂ ਹੁਸ਼ਾਹਪੁਰ ਤੋਂ ਟਾਂਡਾ ਟਾਂਡੇ ਤੋਂ ਅੱਗੇ ਅਸੀਂ ਥੋੜਾ ਟਵਰਡਸ ਪਠਾਨਕੋਟ ਜਾ ਕੇ ਤੋਂ ਉੱਥੋਂ ਯੂ-ਟਰਨ ਲਵਾਂਗੇ 50 ਕਿਲੋਮੀਟਰ ਤੋਂ ਤੇ ਵਾਪਸੀ ਆ ਕੇ ਇੱਥੇ ਹੀ 100 ਕਿਲੋਮੀਟਰ ਦਾ ਈਵੈਂਟ ਕੰਪਲੀਟ ਹੋਏਗਾ। ਔਰ ਇਹਦੀ ਜਿਹੜੀ ਰਜਿਸਟ੍ਰੇਸ਼ਨ ਫੀਸ ਹੈ ਇਹ 200 ਰੁਪਏ ਰੱਖੀ ਗਈ ਹੈ। ਔਰ ਜਿੰਨਾ ਵੀ ਪੈਸਾ ਇਕੱਠਾ ਹੋਏਗਾ ਓਨਾ ਹੀ ਪੈਸਾ ਫਿਟ ਬਾਈਕਰ ਕਲੱਬ ਆਪਣੇ ਵੱਲੋਂ ਹੋਰ ਐਡ ਕਰਕੇ ਇਹ ਸਾਰਾ ਦਾ ਸਾਰਾ ਪੈਸਾ ਜੀਐਸਐਸ ਸਾਸ਼ਕਰਨ ਸਪੈਸ਼ਲ ਸਕੂਲ ਜਿਹੜਾ ਮਾਨਸਿਕ ਤੌਰ ਤੇ ਕਮਜ਼ੋਰ ਬੱਚਿਆਂ ਦਾ ਪਿਛਲੇ 30 ਸਾਲਾਂ ਤੋਂ ਹੁਸ਼ਿਆਰਪੁਰ ਚ ਚੱਲ ਰਿਹਾ ਉਹ ਸਕੂਲ ਨੂੰ ਡੋਨੇਸ਼ਨ ਵਿੱਚੋਂ ਫਿਟ ਬਾਈਕਰ ਕਲੱਬ ਵੱਲੋਂ ਦਿੱਤਾ ਜਾਏਗਾ ਸਾਰੇ ਰਾਈਡਰਸ ਦੇ ਬਿਹਾਫ ਦੇ ਉੱਤੇ। ਔਰ ਅੱਜ ਦੀ ਰਜਿਸਟ੍ਰੇਸ਼ਨ ਸਟਾਰਟ ਕੀਤੀ ਗਈ ਹੈ ਅਸੀਂ ਇਹ ਚ ਲਿਮਟ ਰੱਖੀ ਆ 300 ਰਾਈਡਰਸ ਦੀ ਸਿਰਫ ਤੇ ਸਿਰਫ ਅਸੀਂ 300 ਰਾਈਡਰ ਜਿਹੜੇ ਆ ਇਸ ਇਵੈਂਟ ਦੇ ਵਿੱਚ ਪਾਰਟਿਸਿਪੇਟ ਕਰਨਗੇ ਔਰ ਸਹੀ ਮੇਰੀ ਅਪੀਲ ਆ ਵੱਧ ਤੋਂ ਵੱਧ ਜਿਹੜੀ अर्ਲੀ ਤੋਂ अर्ਲੀ ਜਿਹੜਾ ਰਜਿਸਟ੍ਰੇਸ਼ਨ ਕਰਵਾ ਲੈਣ ਤੇ ਔਰ 6 ਅਪ੍ਰੈਲ ਨੂੰ ਅਸੀਂ ਤੁਹਾਨੂੰ ਫੇਰ ਇੱਥੇ ਵੈਲਕਮ ਕਰਾਂਗੇ ਬਹੁਤ ਬਹੁਤ ਸ਼ੁਕਰੀਆ ਮੈਂ ਸਾਰੇ ਫਿਟ ਬਾਈਕਰ ਕਲੀਮ ਟੀਮ ਵੱਲੋਂ ਸਾਰੇ ਰਾਈਡਰ ਦਾ ਤੇ ਡਾਕਟਰ ਰਾਜ ਕੁਮਾਰ ਚੱਬੇਵਾਲ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਦੀ ਸਾਰੀ ਇਵੈਂਟ ਦੀ ਸ਼ੁਰੂਆਤ ਕਿਹੜੀ ਜਗ੍ਹਾ ਤੋਂ ਹੋਏਗੀ ਉਹਦਾ ਟਾਈਮ ਜਿਹੜਾ ਕੀ ਹੋਏਗਾ? ਸ਼ੁਰੂਆਤ ਇਹਦੀ 6 April ਨੂੰ ਸਜਦੇਵਾ ਸਟਾਕ ਦੇ ਹੈੱਡ ਆਫਿਸ ਜਿਹੜਾ ਬੁੱਲਾਵਾੜੀ ਸਥਿਤ ਹੈ ਉਥੋਂ ਸ਼ੁਰੂਆਤ ਹੋਣੀ ਹੈ ਇਹਦੀ। ਔਰ ਟਾਈਮਿੰਗ ਸਵੇਰੇ 6 ਵਜੇ ਰਿਪੋਰਟਿੰਗ ਹੈ ਔਰ 7 ਵਜੇ ਜਿਹੜਾ ਇਹਦਾ ਫਲੈਗ ਆਫ ਜਿਹੜਾ 7 ਸਵੇਰੇ 7 ਵਜੇ ਕੀਤਾ ਜਾਏਗਾ। ਇਹਦੀ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਕਦੋਂ ਤੱਕ ਓਪਨ ਰਹੇਗੀ? ਇਹ 300 ਜਦੋਂ ਰਜਿਸਟ੍ਰੇਸ਼ਨ ਹੋ ਗਏ ਅਸੀਂ ਉਸੇ ਵੇਲੇ ਕਲੋਜ਼ ਬਹੁਤ سارے ਲੋਕ ਪਿਛਲੇ ਸਾਲ ਦੇ ਹੀ ਉਡੀਕਦੇ ਪਏ ਆ ਵੀ ਕਦੋਂ ਤੁਸੀਂ ਅਗਲਾ ਇਵੈਂਟ ਕਦੋਂ ਕਰਾਣਾ ਕਿਉਂਕਿ ਇਹਦੀ ਹੁਸ਼ਿਆਰਪੁਰ ਫਿਟ ਬਾਈਕਰ ਕਲੱਬ ਵੱਲੋਂ ਜਿੰਨੇ ਵੀ ਇਵੈਂਟ ਕਰਾਇਆ ਜਾਂਦੇ ਉਹਦੇ ਚ ਇੱਕ ਖੂਬੀ ਇਹ ਹੈਗੀ ਆ ਪੂਰੇ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਮੈਰਾਥਨ ਵੀ ਹੁੰਦੀਆਂ ਬਹੁਤ ਸਾਰੇ ਸਾਈਕਲੋਥੌਨ ਵੀ ਹੁੰਦੇ ਆ ਔਰ ਉਹਨਾਂ ਸਾਰਿਆਂ ਦੇ ਵਿੱਚ ਸਾਰੇ ਪਾਰਟਿਸਪੈਂਟਸ ਹੈਗੇ ਆ ਉਹਨਾਂ ਕੋ ਰਜਿਸਟ੍ਰੇਸ਼ਨ ਫੀਸ ਲਈ ਜਾਂਦੀ ਹੈ ਬਹੁਤ ਵੱਡੇ 500 ਤੋਂ ਲੈ ਕੇ 5000 ਤੱਕ ਫੀਸਾਂ ਜਿਹੜੀਆਂ ਅਲੱਗ-ਅਲੱਗ ਅਮਾਊਂਟ ਲਏ ਜਾਂਦੇ ਆ ਏ ਐਕਸਾਈ ਕੋ ਹਿਸ਼ਾਰ ਪਰਦਾ ਇਵੈਂਟ ਹੈਗਾ ਫਿਟ ਬਾਈਕਰ ਕਲੱਬ ਦਾ ਜਿੱਚੋਂ ਅਸੀਂ ਕਿਸੇ ਕੋਲੋਂ ਵੀ ਕੋਈ ਪੈਸੇ ਨਹੀਂ ਅਸੀਂ ਕੋਈ ਇਨਕਮ ਨਹੀਂ ਰੱਖਦੇ ਜਿੰਨਾ ਵੀ ਇਵੈਂਟ ਦਾ ਖਰਚਾ ਹੁੰਦਾ ਅਸੀਂ ਸਾਰੇ ਸਪான்ਸਰ ਦੇ ਥਰੂ ਔਰ ਆਪਣੇ ਰਿਸੋਰਸਸ ਨਾਲ ਹੀ ਕਰਦੇ ਆਂ ਔਰ ਮੈਂ ਦੱਸਣਾ ਚਾਹਣਾ ਵੀ ਜਿੰਨੀ ਵੀ ਰਜਿਸਟ੍ਰੇਸ਼ਨ ਫੀਸ ਹੈ ਇਹ ਸਾਰੀ ਦੀ ਸਾਰੀ ਉਹ ਪੂਰਾ ਅਮਾਉਂਟ ਪਲੱਸ ਇਕੁਅਲ ਅਮਾਉਂਟ ਫਿਟ ਬਾਈਕਰ ਦਾ ਕਲੱਬ ਆਪਣੇ ਵੱਲੋਂ ਵੀ ਐਡ ਕਰਕੇ ਇਹ ਸਾਰਾ ਪੈਸਾ ਸਮਾਜਿਕ ਕਾਰਜਾਂਕ ਵਾਸਤੇ ਸੋਸ਼ਲ ਕਾਮ ਲਈ ਡੋਨੇਟ ਕਰਦੇ ਆਂ